ਸਾਧ ਸੰਗਤ, ਬਹੱਤਰ ਹਜ਼ਾਰ ਨਾੜੀਆਂ, ਉਹਦੇ ਵਿੱਚ ਆਪਣੇ ਆਪ ਸ਼ਕਤੀ ਪੈਦਾ ਹੋ ਰਹੀ। ਤੁਸੀਂ ਥੋੜ੍ਹਾ ਜਿਹਾ ਯਤਨ ਕਰਦੇ ਹੋ ਹੁੰਦੀ, ਪਰ ਉਹ ਸ਼ਕਤੀ ਸਾਨੂੰ ਮਹਿਸੂਸ ਕਿਉਂ ਨਹੀਂ ਹੁੰਦੀ? ਕਿਉਂਕਿ ਹੰਕਾਰ ਉਹਨੂੰ ਨਾਸ਼ ਕਰ ਰਿਹਾ ਸਾਡੀ ਸ਼ਕਤੀ ਨੂੰ। ਸਾਡੀ ਵਾਸ਼ਨਾ, ਕਾਮ ਵਾਸ਼ਨਾ ਜਾਂ ਦੁਨੀਆ ਦੀ ਦੁਨੀਆ ਦੇ ਵਿੱਚ ਫੇਮਸ ਹੋਣ ਦੀ, ਜਿਵੇਂ ਅੱਜ ਕੱਲ੍ਹ ਚੱਲ ਰਿਹਾ, ਦੁਹਾਈ ਰੱਬ ਦੀ, ਹੈਰਾਨ ਹੋਈਦਾ ਕਿ ਸਾਧ ਸੰਗਤ ਕਿ ਜਿਸ ਤਰ੍ਹਾਂ ਇਨਸਾਨ ਛੋਟੀਆਂ-ਛੋਟੀਆਂ ਰੀਲਾਂ ਬਣਾ ਕੇ ਵੀ ਮੈਂ ਫੇਮਸ ਹੋ ਜਾਂ, ਉਹ ਫੇਮਸ ਹੋਣ ਲਈ ਆਪਣੀ ਭੈਣ, ਆਪਣੀ ਮਾਂ, ਆਪਣੀ ਘਰ ਵਾਲੀ ਨੂੰ ਵੀ ਨਾਲ ਵਰਤ ਰਿਹਾ। ਇਹ ਜਿਹੜੀ ਇੱਛਾ ਸ਼ਕਤੀ ਹੈ, ਇਹ ਵੀ ਸਾਡੇ ਅੰਦਰ ਦੀ ਸ਼ਕਤੀ ਨੂੰ ਖਤਮ ਕਰਦੀ। ਮਹਾਰਾਜ ਕਹਿੰਦੇ ਜੇ ਤੁਹਾਨੂੰ ਸ਼ੋਭਾ ਦੀ ਲੋੜ ਹੈ, ਤੁਸੀਂ ਸੰਤਾਂ ਦੀ ਸ਼ਰਨ ਵਿੱਚ ਆ ਜਾਓ, ਐਸੀ ਸ਼ੋਭਾ ਹੋਏਗੀ ਕਿ ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ ਸ਼ੋਭਾ
ਹੋਏ, ਜੁਗ ਜੁਗ ਸ਼ੋਭਾ ਹੋਏ,
ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ
ਸ਼ੋਭਾ ਹੋਏ, ਜੁਗ ਜੁਗ ਸ਼ੋਭਾ ਹੋਏ।
ਤੁਹਾਡੀ ਜੁਗਾਂ ਜੁਗਾਂ ਤੱਕ ਸ਼ੋਭਾ ਹੋਏਗੀ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਸ਼ੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ। ਜੇ ਡਰ ਲੱਗਦਾ ਕਿਸੇ ਨੂੰ ਜੰਮਣ ਮਰਨੇ ਤੇ, ਸੰਗਤ ਚ ਆਇਆ ਕਰੇ। ਸਾਧ ਸੰਗਤ, ਇਹ ਸਾਨੂੰ ਆਪਣੇ ਅਸਲੀ ਵਜੂਦ ਤੱਕ ਨਹੀਂ ਜਾਣ ਦਿੰਦੀਆਂ ਦੋਨੇ ਚੀਜ਼ਾਂ, ਕਿਉਂਕਿ ਜਿਹੜਾ ਇਹ ਯੁੱਗ ਚੱਲ ਰਿਹਾ ਵਾਸ਼ਨਾ ਦਾ ਯੁੱਗ ਹੈ। ਕਈ ਤਰ੍ਹਾਂ ਦੀ ਵਾਸਨਾ, ਖਾਣ ਦੀ, ਘੁੰਮਣ ਦੀ। ਮੈਂ ਦੇਖਿਆ ਲੋਕੀ ਖਾਣ ਵਾਸਤੇ ਸੌ ਸੌ ਕਿਲੋਮੀਟਰ ਜਾਂਦੇ ਵੀ ਉੱਥੇ ਵਧੀਆ ਪਰੌਂਠਾ ਮਿਲਦਾ, ਉੱਥੇ ਵਧੀਆ ਫਲਾਣੀ ਚੀਜ਼ ਮਿਲਦੀ, ਖਾਣ ਵਾਸਤੇ ਸੌ ਸੌ ਕਿਲੋਮੀਟਰ ਦੂਰ ਫਲਾਣੀ ਜਗ੍ਹਾ ਜਾਣਾ, ਉੱਥੇ ਦੇ ਕੱਪੜਾ ਆਹ ਲੈ ਕੇ ਆਉਣਾ। ਉਂਝ ਸਾਡੇ ਕੋਲ ਟਾਈਮ ਨਹੀਂ, ਪਰ ਐਸੀਆਂ ਚੀਜ਼ਾਂ ਲਈ ਟਾਈਮ। ਪਹਿਨਣ ਦਾ, ਖਾਣ ਦਾ, ਘੁੰਮਣ ਦਾ, ਸੌਣ ਦਾ, ਇਹ ਰਸ ਇੰਨੇ ਕੁ ਚਿੰਬੜ ਗਏ ਕਿ ਅਸਲੀ ਸਮਝੇ ਨਹੀਂ ਪਾ ਰਹੇ ਕਿ ਸਾਡਾ ਜਨਮ ਕੀ ਕਰਨ ਵਾਸਤੇ ਹੋਇਆ ਸੰਸਾਰ 'ਚ, ਸਾਡਾ ਜਨਮ ਹੋਇਆ ਕਿਉਂ। ਅੰਦਰ ਇਹ ਸ਼ਕਤੀ ਹੈ ਸਭ ਦੇ, ਪਰ ਅਸੀਂ ਇਹਨਾਂ ਚੀਜ਼ਾਂ ਵਿੱਚ ਵਿਅਰਥ ਗਵਾ ਰਹੇ ਹਾਂ ਆਪਣੀ ਸ਼ਕਤੀ ਨੂੰ। ਇਹ ਸ਼ਕਤੀ ਸਾਨੂੰ ਕਾਹਦੇ ਵਾਸਤੇ ਮਿਲੀ? ਪਰਮ ਧਾਮ ਵਾਪਸ ਜਾਣ ਲਈ। ਅੱਜ ਜਿੱਥੇ ਅਸੀਂ ਬੈਠੇ ਸਾਡਾ ਦੇਸ਼ ਨਹੀਂ ਹੈ।
ਇਹ ਸਾਡਾ ਖਿੱਤਾ ਨਹੀਂ, ਇਹ ਸਾਡਾ ਦੇਸ਼ ਨਹੀਂ, ਇਸ ਇਸ ਸੰਸਾਰ 'ਚ ਸਾਡਾ ਜਨਮ ਹੋ ਗਿਆ। ਜਿੱਦਣ ਸਰੀਰ 'ਚੋਂ ਪ੍ਰਾਣ ਨਿਕਲ ਗਏ, ਪਤਾ ਨਹੀਂ ਇੱਥੇ ਆਉਣਾ ਕਿ। ਜਿਵੇਂ ਤੁਸੀਂ ਸੌਖਾ ਜਿਹਾ ਸਮਝੋ, ਟਾਈਮ ਘੱਟ ਹੈ, ਸੌਖਾ ਸਮਝੋ। ਜਿਵੇਂ ਮੰਨ ਲਓ ਕੋਈ ਹਵਾਈ ਜਹਾਜ਼ ਉੱਡ ਰਿਹਾ, ਉਹਦੇ 'ਚ ਕੋਈ ਪ੍ਰੋਬਲਮ ਆ ਗਈ, ਉਹ ਜਿਹੜਾ ਉਹਨੂੰ ਚਲਾਉਣ ਵਾਲਾ ਪਾਇਲਟ ਉਹ ਕੀ ਕਰਦਾ, ਨੇੜੇ ਤੇੜੇ ਜਿਹੜਾ ਵੀ ਕੋਈ ਏਅਰਪੋਰਟ ਹੁੰਦਾ ਉੱਥੇ ਉਹਨੂੰ ਤਾਰਦਾ ਸੇਫਟੀ ਨਾਲ। ਇੱਦਾਂ ਹੀ ਜਦੋਂ ਸਾਡੀ ਜਿੰਦ ਇਹਦੇ ਚੋਂ ਇੱਕ ਵਾਰ ਨਿਕਲ ਕੇ ਜਾਂਦੀ ਹੈ, ਇਹ ਤੇਜ਼ੀ ਨਾਲ ਗਤੀ ਕਰਦੀ ਹੈ, ਇਹਨੇ ਮੁੜ ਕੇ ਇੱਧਰ ਨਹੀਂ ਆਉਣਾ। ਜਿਹੜੀ ਵੀ ਧਰਤੀ ਦੇ ਕੋਲੋਂ ਗੁਜ਼ਰਦੇ ਹੋਣਾ, ਉੱਥੇ ਹੀ ਜਨਮ ਮਿਲ ਜਾਣਾ। ਜੇ ਕਿਸੇ ਨੇ ਇਹਦੇ ਬਾਰੇ ਬਰੀਕੀ ਨਾਲ ਸਮਝਣਾ, ਉਹ ਫ੍ਰੀ ਟਾਈਮ ਗੱਲ ਕਰ ਲੇ, ਕੋਈ ਗੱਲ ਨਹੀਂ, ਪਰ ਹੁਣ ਬਹੁਤਾ ਉਦਾਹਰਨ ਨਹੀਂ ਦਿੱਤੀ ਜਾ ਸਕਦੀ। ਸਰੀਰ ਦੇ ਵਿੱਚ ਇਹ ਸ਼ਕਤੀ ਸਾਨੂੰ ਆਪਣੇ ਧਾਮ ਮੁੜਨ ਲਈ, ਜਿੱਥੋਂ ਸਾਡੀ ਰੂਹ ਵਾਪਸ ਆਈ, ਉਹਦੇ ਵਾਸਤੇ ਮਿਲਦੀ ਹੈ। ਅਸੀਂ ਇਹਨੂੰ ਸੰਸਾਰ ਵਾਸਤੇ ਹੀ ਖੋਂਦੇ ਰਹਿੰਦੇ ਹਾਂ। ਆਪਣੇ ਆਪ ਸਾਡੇ ਸਰੀਰ 'ਚ ਸ਼ਕਤੀ ਪੈਦਾ ਹੋ ਰਹੀ। ਸਾਧ ਸੰਗਤ, ਅੱਜ ਤੁਸੀਂ ਦੇਖੋ ਛੋਟੀ ਛੋਟੀ ਗੱਲ ਤੇ ਖਿੱਚਦੇ ਆਪਾਂ, ਥੋੜੀ ਜਿਹੀ ਵੀ ਬੇਇੱਜ਼ਤੀ ਮਹਿਸੂਸ ਨਹੀਂ, ਬੇਇੱਜ਼ਤੀ ਜਰਦੇ ਨਹੀਂ ਵੀ ਇਹਨੇ ਮੈਨੂੰ ਝਿੜਕ ਕਿਵੇਂ ਦਿੱਤਾ, ਇਹਨੇ ਬੋਲ ਕਿਵੇਂ ਦਿੱਤਾ, ਇੰਨੀ ਈਗੋ। ਉਹਦੇ ਵਿੱਚ ਜਿਹੜਾ ਕਸੂਰ ਕੀ ਹੈ ਕਿ ਸਾਡਾ ਜਿਹੜਾ ਐਨਰਜੀ ਲੈਵਲ ਉਹ ਡਾਊਨ ਹੋ ਗਿਆ। ਜਿਹੜਾ ਦਿਮਾਗ ਵਿੱਚ ਐਨਰਜੀ ਪਹੁੰਚਦੀ ਇੱਥੇ, ਉਹ ਐਨਰਜੀ ਲੈਵਲ ਲੈਵਲ ਹੀ ਡਾਊਨ ਹੋ ਗਿਆ ਹੋਇਆ, ਸਹਿਣਸ਼ੀਲਤਾ ਘਟ ਗਈ। ਉਦੋਂ ਇਨਸਾਨ ਗੁੱਸੇ 'ਚ ਪਤਾ ਨਹੀਂ ਕੀ ਬੋਲਦਾ, ਬਾਅਦ 'ਚ ਪਛਤਾਵਾ ਹੁੰਦਾ ਵੀ ਜੇ ਮੈਂ ਨਾ ਇਹ ਕਰਦਾ। ਆਪਣੇ ਮਨ ਦੀ ਮਜ਼ਬੂਤੀ ਕਿਵੇਂ ਕਰਨੀ ਹੈ, ਸੇਵਾ ਕਰਕੇ ਆਪਣੇ ਆਪ ਨੂੰ ਛੁਪਾਉਣਾ ਕਿਵੇਂ ਹੈ, ਜੇ ਕੋਈ ਵੱਧ ਘੱਟ ਬੋਲ ਗਿਆ ਉਹਨੂੰ ਜਰਨਾ ਕਿਵੇਂ ਹੈ, ਜਰਨ ਦੀ ਪਾਵਰ ਕਿਵੇਂ ਲੈ ਕੇ ਆਉਣੀ ਹੈ। ਸਾਧ ਸੰਗਤ, ਕੇਵਲ ਤੁਸੀਂ ਧਿਆਨ ਵਿੱਚ ਬੈਠੋਗੇ, ਤੁਹਾਡੀ ਪਾਵਰ, ਤੁਹਾਡੀ ਸ਼ਕਤੀ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਣੀ। ਧਿਆਨ 'ਚ ਕਿਵੇਂ ਬਹਿਣਾ, ਕਿਉਂਕਿ ਇਹ ਗੱਲਾਂ ਸਾਡੇ ਗੁਰਦੁਆਰੇ ਦੀਆਂ ਸਟੇਜਾਂ ਦਾ ਹਿੱਸਾ ਹੀ ਨਹੀਂ ਰਹੀਆਂ, ਨਾ ਹੀ ਸਾਡੇ ਕੋਲ ਟਾਈਮ ਸਿੱਖਣ ਦਾ ਵੀ ਧਿਆਨ ਕੀ ਹੈ, ਸਮਾਧੀ ਕੀ ਹੈ, ਪਰਾ ਸਮਾਧੀ ਕੀ ਹੈ, ਸਰੀਰ ਬਾਰੇ ਜਾਣਨਾ, ਮਨ ਦੇ ਭੇਦ ਜਾਣਨੇ, ਮਨ ਕਿਵੇਂ ਕੰਮ ਕਰਦਾ ਹੈ, ਇਨਸਾਨ ਦੀ ਬੁੱਧੀ ਕਿਵੇਂ ਕੰਮ ਕਰਦੀ ਹੈ। ਇਹ ਚੀਜ਼ਾਂ ਹੁਣ ਬਾਹਰ ਨਹੀਂ ਮਿਲਣੀਆਂ, ਸੰਗਤ 'ਚ ਮਿਲਣੀਆਂ ਸੀ। ਨਾ ਆਪਾਂ ਮਾਹੌਲ ਬਣਾਇਆ, ਨਾ ਦੱਸਣ ਵਾਲਿਆਂ। ਸੰਗਤ ਜੀ, ਇਹ ਜਿਹੜਾ ਸਾਡਾ ਸਰੀਰ ਆਮ ਨਹੀਂ ਹੈ, ਇਹਦੇ ਵਿੱਚ ਬਹੁਤ ਸ਼ਕਤੀ ਹੈ। ਤੁਸੀਂ ਜੋ ਚਾਹੋ ਉਹ ਕਰ ਸਕਦੇ ਹੋ, ਪਰ ਸਾਨੂੰ ਅੰਦਰ ਜਾਗ੍ਰਿਤੀ ਆਵੇ ਤਾਂ। ਲੋ ਛੋਟੀ ਜਿਹੀ ਉਦਾਹਰਨ, ਇੱਕ ਵਾਰੀ ਨਾ ਇੱਕ ਰਾਜਾ ਸੀ, ਉਹ ਆਪਣੇ ਰਾਜ ਸਿੰਘਾਸਨ ਤੇ ਬੈਠਾ ਤੇ ਬੈਠੇ ਬੈਠੇ ਨੂੰ ਨੀਂਦ ਆ ਗਈ। ਆਖੋ ਸਤਨਾਮ। ਛੋਟੀ ਜਿਹੀ ਕਹਾਣੀ ਹੈ, ਧਿਆਨ ਨਾਲ ਸੁਣਿਓ। ਰਾਜਾ ਰਾਜ ਸਿੰਘਾਸਨ ਤੇ ਬੈਠਾ, ਉਹਨੂੰ ਨੀਂਦ ਆ ਗਈ। ਨੀਂਦ ਵਿੱਚ ਕੀ ਦੇਖਦਾ ਵੀ ਮੈਂ ਭਿਖਾਰੀ ਬਣ ਗਿਆ, ਮੇਰੇ ਵਾਲ ਖੁੱਲੇ, ਲੀੜੇ ਫਾਟੇ, ਕਈ ਦਿਨਾਂ ਤੋਂ ਖਾਣ ਨੂੰ ਨਹੀਂ ਮਿਲਿਆ। ਜਿਹੜੇ ਦਰਵਾਜ਼ੇ ਜਾਂਦਾ ਉਹ ਦਰਵਾਜ਼ਾ ਬੰਦ ਹੋ ਜਾਂਦਾ। ਆਖਰਕਾਰ ਘੁੰਮਦਾ ਘੁੰਮਦਾ ਇੱਕ ਘਰ ਵਿੱਚ ਗਿਆ। ਉਹ ਘਰ ਵਾਲੀ ਕਹਿੰਦੀ, ਬਾਬਾ ਕਿਉਂ ਠੇਡੇ ਖਾਂਦਾ ਫਿਰਦਾ? ਆ ਨੇੜੇ ਕਿਸੇ ਨੇ ਭੰਡਾਰਾ ਕੀਤਾ ਤੇ ਉੱਥੇ ਭੰਡਾਰੇ ਵਿੱਚ ਜਾ ਕੇ ਛਕ ਲੈ। ਇੱਕ ਭੰਡਾਰਾ ਤੇ ਲੰਗਰ ਦੋਹੇ ਸ਼ਬਦਾਂ 'ਚ ਫਰਕ ਆ। ਭੰਡਾਰਾ ਜਿਹੜਾ ਹੁੰਦਾ ਸੀ, ਇਨਸਾਨ ਆਪਣੇ ਆਪ ਨੂੰ ਬਹੁਤ ਵੱਡਾ ਦਾਨੀ ਮੰਨ ਕੇ ਭੰਡਾਰਾ ਲਾਉਂਦਾ ਹੁੰਦਾ ਸੀ। ਜਿਹੜਾ ਲੰਗਰ ਸ਼ਬਦ ਹੈ ਗੁਰੂ ਸਾਹਿਬਾਨਾਂ ਨੇ ਦਿੱਤਾ ਸਾਨੂੰ। ਭੰਡਾਰੇ ਤੇ ਲੰਗਰ ਵਿੱਚ ਫਰਕ ਆ। ਭੰਡਾਰਾ ਹਉਮੈ ਦਾ ਹੀ ਪ੍ਰਤੀਤ ਹੁੰਦਾ ਸੀ, ਪ੍ਰਤੀਕ ਹੁੰਦਾ ਸੀ ਵੀ ਮੈਂ ਭੰਡਾਰਾ ਕੀਤਾ, ਇੰਨੇ ਲੋਕਾਂ ਨੂੰ ਭੰਡਾਰਾ ਵੰਡਿਆ। ਪਰ ਜਿਹੜਾ ਗੁਰੂ ਕਾ ਲੰਗਰ ਹੈ, ਇਹ ਨਿਆਸਰਿਆਂ ਵਾਸਤੇ। ਲੰਗਰ ਕੀ ਹੁੰਦਾ ਹੈ? ਆ ਜਿਹੜੇ ਪਾਣੀ ਦੀ ਸੈਨਾ ਹੁੰਦੀ, ਜਲ ਸੈਨਾ ਹੁੰਦੀ, ਨੇਵੀ ਵਾਲੇ, ਉਹਨਾਂ ਦਾ ਜਿਹੜਾ ਸਿੰਬਲ ਹੁੰਦਾ ਹੈ, ਕੁੰਡਾ ਹੁੰਦਾ ਨਾ ਇੱਕ ਲੋਹੇ ਦਾ ਕੁੰਡਾ। ਜਹਾਜ਼ ਦੇ ਵਿੱਚ, ਸਮੁੰਦਰੀ ਜਹਾਜ਼ ਵਿੱਚ ਇੱਕ ਕੁੰਡਾ ਹੁੰਦਾ, ਉਹਨੂੰ ਜੰਜੀਰ ਬੰਨੀ ਹੁੰਦੀ ਹੈ। ਜਦੋਂ ਜਹਾਜ਼ ਨੂੰ ਕਿਤੇ ਰੋਕਣਾ ਹੁੰਦਾ, ਉਹਨੂੰ ਵਿੱਚ ਛੱਡਦੇ ਹੈ, ਉਹ ਵਿੱਚ ਜਾ ਕੇ ਗੜ ਜਾਂਦਾ, ਸਹਾਰਾ ਦਿੰਦਾ ਜਹਾਜ਼ ਨੂੰ, ਉਹਨੂੰ ਲੰਗਰ ਕਹਿੰਦੇ ਹੈ ਉਸ ਕੁੰਡੇ ਨੂੰ। ਉਸ ਤੋਂ ਜਿਹੜਾ ਇਹ ਸ਼ਬਦ ਗੁਰੂ ਸਾਹਿਬਾਨਾਂ ਨੇ ਲਿਆ, ਲੰਗਰ, ਸਹਾਰਾ, ਟੇਕ ਦੇਣੀ ਕਿਸੇ ਨੂੰ। ਸਹਾਰਾ ਉਸੇ ਚੀਜ਼ ਨੂੰ ਦੇਈਦਾ ਜਿਹੜੀ ਚੀਜ਼ ਸਹਾਰੇ ਦੀ ਲੋੜ ਮਹਿਸੂਸ ਕਰਦੀ ਹੋਵੇ। ਔਰ ਭੰਡਾਰਾ ਜਿਹੜਾ ਸੀ, ਇਹ ਜ਼ਿਆਦਾਤਰ ਲੋਕ ਸ਼ਬਦ ਵਰਤਦੇ ਸੀ, ਜਿਵੇਂ ਮਾਤਾ ਦਾ ਭੰਡਾਰਾ, ਪੀਰਾਂ ਦਾ ਫਲਾ ਫਲਾ ਆਦਿ ਚੀਜ਼ਾਂ। ਪਰ ਗੁਰੂ ਸਾਹਿਬਾਨਾਂ ਨੇ ਸਾਨੂੰ ਨਵਾਂ ਜਿਹਾ ਸ਼ਬਦ ਦਿੱਤਾ, ਲੰਗਰ। ਉਹ ਬੀਬੀ ਕਹਿਣ ਲੱਗੀ, ਬਾਬਾ ਕਿਉਂ ਠੇਡੇ ਖਾਂਦਾ ਫਿਰਦਾ ਹੈ? ਆ ਨੇੜੇ ਭੰਡਾਰਾ ਚੱਲ ਰਿਹਾ, ਉੱਥੋਂ ਕੁਝ ਖਾ, ਆਪਣੀ ਭੁੱਖ ਮਿਟਾ ਜੇ ਭੁੱਖਾ ਹੈ ਤਾਂ। ਇਹ ਚੱਕਰਵਰਤੀ ਰਾਜਾ ਸੁਪਨਾ ਦੇਖਦਾ ਹੈ, ਦਰ ਦਰ ਤੇ ਮੰਗਦਾ ਫਿਰਦਾ ਵੀ ਮੈਂ ਉੱਥੇ ਗਿਆ, ਲਾਈਨ ਬੜੀ ਲੰਬੀ ਲੱਗੀ ਸੀ, ਇਹਦੀ ਵਾਰੀ ਆਈ। ਉਹ ਕਹਿੰਦੇ, ਬਾਬਾ ਤੇਰੇ ਕੋਲ ਭਾਂਡਾ ਕਿੱਥੇ ਹੈ? ਕਿਉਂਕਿ ਜਿਹੜੇ ਅਸੀਂ ਚਾਵਲ ਵਰਤਾ ਰਹੇ ਹਾਂ, ਦਲੀਆ ਆਦ, ਇਹ ਗਰਮ ਬਹੁਤ ਹੈ, ਤੂੰ ਕੋਈ ਭਾਂਡਾ ਲਿਆ ਫੇਰ ਪਾਵਾਂਗੇ। ਲਾਈਨ ਚੋਂ ਬਾਹਰ ਕੱਢ ਦਿੱਤਾ ਇਹਨੂੰ। ਇਹ ਆਲੇ ਦੁਆਲੇ ਘੁਮਾਰਾਂ ਦੇ ਆਵੇ ਫੋਲਦਾ ਫਿਰਦਾ, ਟੁੱਟਾ ਠੀਕਰ ਮਿਲਿਆ ਇੱਕ, ਠੀਕਰਾ ਲੈ ਕੇ ਆਇਆ। ਜਦੋਂ ਪਹੁੰਚਿਆ ਓਨੇ ਨੂੰ ਭੰਡਾਰਾ ਸਮਾਪਤ ਹੋ ਗਿਆ।
ਇਹ ਆਇਆ, ਉਹ ਕਹਿੰਦੇ ਬਾਬਾ ਮਾਫ ਕਰੀ, ਹੁਣ ਤਾਂ ਮੁੱਕ ਗਿਆ। ਉਹ ਕਹਿੰਦਾ ਮੇਰੀਆਂ ਆਂਦਰਾਂ ਲੂਸੀਆਂ ਜਾਂਦੀਆਂ, ਤੁਸੀਂ ਹੱਥ ਮਾਰ ਕੇ ਇਹਨੂੰ ਸਾਫ਼ ਕਰਕੇ ਮੈਨੂੰ ਦੇ ਦਿਓ, ਮੇਰੇ ਪੇਟ ਨੂੰ ਸਹਾਰਾ ਮਿਲ ਜੇ ਕੁਝ। ਉਹ ਕਹਿੰਦੇ ਆਪੇ ਕਰ ਲੈ ਇਹ ਕੰਮ ਵੀ। ਹੁਣ ਜਦੋਂ ਇਹਨੇ ਹੱਥ ਮਾਰਿਆ, ਠੀਕਰ ਦੇ ਉੱਤੇ ਰੱਖਿਆ, ਖਾਣ ਲੱਗਿਆ, ਥੋੜੀ ਦੂਰ ਹੋ ਕੇ ਘੋੜੇ ਚੱਲੇ ਤੇ ਇਹਦੇ ਵਿੱਚ ਵੱਜੇ ਆ ਕੇ, ਇਹਦਾ ਜਿਹੜਾ ਹੱਥ ਵਾਲਾ ਭਾਂਡਾ ਸੀ ਮਿੱਟੀ 'ਚ ਮਿੱਧ ਗਿਆ, ਇਹਦੀ ਅੱਖ ਖੁੱਲ ਗਈ। ਦੇਖ ਤਾਂ ਸੁਪਨਾ ਰਿਹਾ ਸੀ ਨਾ ਇਹ। ਇਹ ਜਦੋਂ ਹੁਣ ਰਾਜ ਸਿੰਘਾਸਨ ਤੇ ਬੈਠਾ ਸੁੱਤਾ ਸੀ, ਇਹਦੀ ਅੱਖ ਖੁੱਲ ਗਈ, ਬੁਖਲਾ ਕੇ ਉੱਠਿਆ ਬੜੀ ਉੱਚੀ ਦੇ ਕੇ ਕੂਕ ਕੇ। ਤੁਸੀਂ ਕਹਾਣੀ ਨੂੰ ਧਿਆਨ ਨਾਲ ਸੁਣਿਆ? ਜਦੋਂ ਜਾਗਦਾ ਸੀ ਉਦੋਂ ਕੀ ਸੀ? ਬੋਲਦੇ ਨਹੀਂ। ਉਦੋਂ ਕੀ ਸੀ? ਉੱਚੀ ਬੋਲੋ। ਜਦੋਂ ਜਾਗਦਾ ਸੀ ਉਦੋਂ, ਜਦੋਂ ਸੁੱਤਾ, ਜਦੋਂ ਫੇਰ ਜਾਗਿਆ, ਫੇਰ ਇੱਕ ਵਾਰ ਬੋਲੋ। ਜਦੋਂ ਜਾਗਦਾ ਸੀ ਕੀ ਸੀ? ਜਦੋਂ ਸੁੱਤਾ ਸੀ ਫੇਰ, ਜਦੋਂ ਫੇਰ ਜਾਗਿਆ ਰਾਜਾ। ਇਹ ਸੱਚੀ ਕਹਾਣੀ ਹੈ, ਸੱਚੀ ਘਟਨਾ ਹੈ। ਗੁਰੂ ਸਾਹਿਬ ਕਹਿੰਦੇ ਆਹੀ ਸਾਡੇ ਨਾਲ ਹੋ ਰਿਹਾ। ਤੁਹਾਡੇ ਸਾਡੇ ਸਾਰਿਆਂ ਦੇ ਸਰੀਰ 'ਚ ਬਹੁਤ ਸ਼ਕਤੀ ਹੈ, ਬਹੁਤ। ਇਹ ਨਹੀਂ ਵੀ ਕੋਈ ਮੇਰੇ ਵਾਂਗ ਏਦਾਂ ਚੋਲਾ ਪਾ ਲੇ ਉਹਦੇ ਸਰੀਰ 'ਚ ਸ਼ਕਤੀ ਆਂਦੀ, ਕੋਈ ਪੈਂਟ ਕਮੀਜ਼ ਵਾਲਾ ਵੀ ਉਹਦੇ ਵੀ ਆ, ਹਰੇਕ ਦੇ ਵਿੱਚ ਆ। ਜਿਹਨੇ ਆ ਮਨੁੱਖਾ ਸਰੀਰ ਧਾਰਨ ਕੀਤਾ, ਸ਼ਕਤੀ ਸਭ ਦੇ ਸਰੀਰ 'ਚ ਪਈ ਹੈ। ਪਰ ਅਸਲੀਅਤ ਸਾਡੀ ਕਹਾਣੀ ਕੀ ਆ? ਅਸੀਂ ਸੁੱਤੇ ਪਏ ਆ। ਆਖੋ ਸਤਨਾਮ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਪਿਆ ਭਿਖਾਰੀ। ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਪਈ ਹੈ। ਅਸੀਂ ਰਾਜੇ ਆ ਸਾਰੇ, ਤੁਸੀਂ ਅਸੀਂ ਸਾਰੇ ਰਾਜੇ। ਕਿਉਂ? ਰਾਜੇ ਦੇ ਪੁੱਤ ਕੀ ਹੁੰਦੇ ਨੇ? ਬੋਲਦੇ ਨਹੀਂ। ਰਾਜੇ ਦੇ ਪੁੱਤ ਕੀ ਹੁੰਦੇ ਨੇ? ਰਾਜੇ। ਤੇ ਸਾਡਾ ਬਾਪ ਰਾਜਨ ਮੇ ਰਾਜਾ ਕਹੀਐ, ਤੂੰ ਤਾਂ ਬਹੁਤ ਵੱਡਾ ਰਾਜਾ ਹੈ। ਰਾਜਾਨ ਰਾਜ ਭਾਨਾਨ ਭਾਨ, ਤੂੰ ਤਾਂ ਰਾਜਿਆਂ ਦਾ ਰਾਜਾ ਹੈ। ਤੇ ਜਦ ਪਿਓ ਰਾਜਾ ਹੋਵੇ ਪੁੱਤ ਭਿਖਾਰੀ ਕਿਵੇਂ? ਪੁੱਤ ਭਿਖਾਰੀ ਤਾਂ ਹੈ ਕਿਉਂਕਿ ਸੁੱਤਾ ਪਿਆ ਹੈ। ਜਿੱਦਣ ਜਾਗ ਗਏ ਉਦਣ ਕੀ ਆ? ਰਾਜੇ। ਜਿੰਨੀ ਦੇਰ ਸੁੱਤੇ ਆ ਉਨੀ ਦੇਰ ਭਿਖਾਰੀ। ਹਾਏ ਹਾਏ ਹਾਏ, ਆਹ ਸ਼ਬਦ ਉਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਸੁੱਤੇ ਪਏ ਆ। ਜਿੱਦਣ ਜਾਗ ਗਏ ਉਦੋਂ ਨਹੀਂ ਕਹਾਂਗੇ ਹਾਏ ਹਾਏ, ਉਦੋਂ ਪਤਾ ਲੱਗ ਜਾਏਗਾ ਵੀ ਮੈਂ ਹੈ ਕੌਣ ਆ। ਆਖੋ ਸਤਨਾਮ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਮਨ
ਜੋਤ ਸਰੂਪ ਹੈ।
ਮਨ ਤੂੰ ਜੋਤ ਸਰੂਪ ਹੈ।
ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ, ਆਪਣਾ ਮੂਲ
ਪਛਾਣ, ਆਪਣਾ ਮੂਲ ਪਛਾਣ।
ਤੇ ਹੁਣ ਇਹ ਸੁੱਤੇ ਮਨ ਨੂੰ ਬਾਹਰ ਦਾ ਸ਼ੋਰ ਸ਼ਰਾਬਾ ਜਗਾ ਨਹੀਂ ਸਕਦਾ। ਢੋਲਕੀ, ਚਿਮਟੇ, ਨਾਚ ਗਾਣੇ, ਵਧੀਆ ਖਾਣੇ, ਵਧੀਆ ਜਗ੍ਹਾ ਘੁੰਮਣ ਫਿਰਨ ਦੀਆਂ ਇਸ ਸੁੱਤੇ ਮਨ ਨੂੰ ਜਗਾ ਨਹੀਂ ਸਕਦੀਆਂ। ਸੁੱਤੇ ਮਨ ਨੂੰ ਇੱਕੋ ਚੀਜ਼ ਜਗਾ ਸਕਦੀ ਹੈ, ਉਹ ਹੈ ਗੁਰੂ ਦਾ ਸ਼ਬਦ। ਆਖੋ ਸਤਨਾਮ। ਇਸ ਕਰਕੇ ਗੁਰਦੁਆਰੇ ਆਉਣਾ, ਇਸ ਕਰਕੇ ਗੁਰੂ ਦੀ ਸੇਵਾ ਕਰਨੀ ਕਿ ਗੁਰੂ ਜੀ ਸਾਡੀ ਸੇਵਾ ਤੋਂ ਖੁਸ਼ ਹੋ ਕੇ ਸਾਨੂੰ ਉਹ ਸ਼ਬਦ ਦੇ ਦੇਵੇ, ਉਹ ਨਾਮ ਦੇ ਦੇਵੇ, ਜਿਹਦੇ ਨਾਲ ਇਹ ਸੁੱਤਾ ਮਨ ਜਾਗਦਾ। ਇਹ ਸੁੱਤਾ ਮਨ ਕਿਵੇਂ ਜਾਗਦਾ ਹੈ? ਮਹਾਰਾਜ ਦੱਸਦੇ ਕਿ ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਸਿਮਰ ਗੁਰ
ਸਤਿਗੁਰ ਆਪਣਾ।
ਸੋਇਆ ਮਨ ਜਾਗਾਈ, ਸੋਇਆ ਮਨ ਜਾਗਾਈ,
ਸੋਇਆ ਮਨ ਜਾਗਾਈ,
ਸੋਇਆ ਮਨ ਜਾ। ਇਹ ਜਿਹੜਾ ਸੁੱਤਾ ਪਿਆ ਮਨ ਜਗਾ ਇਹਨੂੰ। ਕਿਵੇਂ ਜਾਗਦਾ ਇਹ? ਜਦੋਂ ਤੁਸੀਂ ਰੋਜ਼ ਜਪਦੇ ਵਾਹਿਗੁਰੂ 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 ਵਾਹਿਗੁਰੂ। ਜਿਹੜਾ ਸੁੱਤਾ ਮਨ ਹੈ ਇਹਦੀ ਕਿਵੇਂ ਪਤਾ ਲੱਗੇਗਾ ਵੀ ਜਾਗ ਗਿਆ? ਮਨ ਜਾਗੇ ਕੀ ਇਹ ਨਿਸ਼ਾਨੀ? ਕੀ ਨਿਸ਼ਾਨੀ ਹੈ? ਤੁਹਾਨੂੰ ਬਾਣੀ ਚੰਗੀ ਲੱਗਣ ਲੱਗ ਜਾਣੀ, ਤੁਹਾਡਾ ਨਿਤਨੇਮ ਕਰਨ ਨੂੰ ਜੀ ਕਰਨ ਲੱਗ ਜਾਣਾ।